ਜੱਸਾਵਾ ਬਾਬਾ ਪੀਰਾਂ ਦੀ ਗੱਦੀ ਲਾਉਂਦਾ ਵਾ ਤੇ ਉਹਦੇ ਕੋਲ ਵੀ ਸੰਗਤ ਆਉਂਦੀ ਸੀ ਉਸਾਂ ਦਸਾਂ ਦਾ ਕੰਮ ਕਰਦਾ ਤੇ ਮਮੀ ਉਹਦੇ ਕੋਲ ਜਾਣਾ ਹਾਂ ਉਹਨੇ ਮੈਨੂੰ ਭਲਚੇ 'ਚ ਲਿਆ ਕੇ ਕਹਿੰਦਾ ਵੀ ਇਸ ਤਰ੍ਹਾਂ ਮੁੰਡੇ ਭਰਤੀ ਹੁੰਦੇ ਰੇਲਵੇ 'ਚ ਆਪਾਂ ਕਰਾਉਂਦੇ ਆ ਤੇ ਤੂੰ ਵੀ ਹੋਣਾ ਦੇ ਦੱਸ ਤੇ ਅਨੁ ਭਲਚੇ 'ਚ ਲਿਆ ਗਏ ਤੇ ਉਹਨੇ ਅੜ ਤੋਂ ਮਤਲਬ 3 ਲੱਖ ਰੁਪਇਆ ਲਿਆ ਵਾ ਜੀ ਮਤਲਬ ਬੇਰੁਜ਼ਗਾਰੀ ਆਂ ਹੀ ਪੱਠੇ ਦਾ ਕੰਮ ਕਰਦੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਆਂ ਅਹੀਂ ਵਾਜੀ ਫੜ ਫੜ ਕੇ ਕਿਤੇ ਉਹ ਵੀ ਕਰ ਕਰ ਕੇ ਨਾ ਤੇ ਇਹਨੂੰ ਅਹੀਂ ਦਿੱਤੇ ਪੈਸੇ। ਹਾਂਜੀ ਬਾਬਾ ਜਸਪਾਲ ਸਿੰਘ ਜੱਸਾ ਜੀ ਗੱਲ ਕਰਦੇ ਪਾਣੀ ਗੁਰਮੁਖ ਸਿੰਘ ਤੋਂ ਜੀ। ਹਾਂਜੀ ਹਾਂਜੀ ਮਹਾਰਾਜ ਜੀ। ਤੁਹਾਡੇ ਨਾਲ ਖਿਲਾਫ ਇੱਕ ਦਰਖਾਸਤ ਦਿੱਤੀ ਹੈ ਤੁਹਾਡੇ ਪਿੰਡ ਦੇ ਰਹਿਣ ਵਾਲੇ ਅਮਨਦੀਪ ਸਿੰਘ ਤੇ ਬਲਜੀਤ ਸਿੰਘ ਨਾਮਕ ਵਿਅਕਤੀਆਂ ਨੇ। ਅੱਛਾ ਜੀ। ਕਿ ਤੁਸੀਂ ਉਹਨਾਂ ਨੂੰ ਰੇਲਵੇ ਦੀ ਜਿਹੜੀ ਭਰਤੀ ਕਰਾਉਣ ਦੇ ਨਾਂ ਤੇ ਉਹਨਾਂ ਨਾਲ ਪੈਸਿਆਂ ਦੀ ਠੱਗੀ ਕੀਤੀ ਹੈ ਜੀ। ਅੱਛਾ ਜੀ। ਕੀ ਮਸਲਾ ਕੀ ਹੈ ਜੀ ਉਹ? ਇਹਨ ਮਸਲਾ ਸਾਰਾ ਆਪਣਾ ਕੇਸ ਕੇਸ ਹੀ ਚੱਲ ਰਿਹਾ ਆ ਆਪ ਪਾਰ ਪੰਜਰੀ ਨਿਭਰ ਵੀ ਚੁੱਕਾ ਬਹਿ ਕੇ ਦਾਂਸ ਦੇ ਵਿੱਚ ਦੂਸਰਾ ਪੰਚਾਇਤ ਚ ਵੀ ਅੱਛਾ ਜੀ ਠੀਕ ਹੈ ਜੀ ਕੋਈ ਇਦਾਂ ਦੀ ਗੱਲ ਨਹੀਂ ਹੈ ਜੀ ਕੋਈ ਆਪਾਂ ਪੈਸੇ ਨਹੀਂ ਲਏਗੇ ਕੁਝ ਆਸਤੋਂ ਦੇ ਵਿੱਚ ਆਪਣੇ ਬੰਦੇ ਦੇ ਵੀ ਪੈਸੇ ਫਸੇ ਗਏ ਅਸੀਂ ਵੀ ਭਰੇ ਸੀ ਅੱਛਾ ਇਹ ਸਾਡੇ ਨਾ ਨਹੀਂ ਆ ਹੋਰ ਕਿਹਦੇ ਕੋਲ ਭਰੇ ਭਰੇ ਕਿਹਦੇ ਕੋਲ ਸੀ ਜੀ ਇਹ ਬੰਦੇ ਹੈਗੇ ਸੀ ਮੱਲਾਲੇ ਦੇ ਮੱਲਾਲੇ ਦੇ ਕੀ ਨਾਮ ਉਹਨਾਂ ਦਾ ਮਸਲਾ ਇਹੋ ਪਿਆੰਦਾ ਹੈ ਜੀ ਇਹ ਕਿਨੂੰ ਪਹੇ ਦਿੱਤਾ ਇਸ ਬਾਬੇ ਜਿਸ ਪਾਲ ਸਿਆਂ ਵੀ ਨੇ ਕਿਹੜੇ ਕੰਮ ਲਈ ਦਿੱਤੇ ਕੰਮ ਨੂੰ ਨੌਕਰੀ ਬਦਲੇ ਇਹ ਕਿ ਨੌਕਰੀ ਕਿਨੂੰ ਦੋਣੀ ਹੈ ਭਰਾ ਨੂੰ ਛੋਟੇ ਨੂੰ ਅੱਛਾ ਜੀ ਤੇ ਕੀ ਹੋ ਆਂਦੇ ਹੁਣ ਉਹ ਮੁਕਰਦੇ ਆ ਵੀ ਦਿੰਦੇ ਨਹੀਂ ਆਂਦੇ ਆਂਦੇ ਤੇ ਇਸ ਬੰਦ ਦੇ ਵਿੱਚ ਕੋਈ ਦਰਖਾਸਤ ਦਿੱਤੀ ਆ ਹਾਂ ਜੀ ਦਿੱਤੀ ਆ ਜੀ ਡੀਐਸਪੀ ਸਾਹਿਬ ਨੂੰ ਇਹ ਕਿੱਥੇ ਕਿੱਥੇ ਵੰਡ ਕਿੱਥੇ ਡੀਐਸਪੀ ਨੂੰ ਦਰਖਾਸਤ ਦਿੱਤੀ ਆ ਹਾਂ ਜੀ ਹਾਂ ਜੀ ਤੇ ਕੀ ਮੰਗ ਕਰਦੇ ਜੀ ਮੰਗ ਅਸੀਂ ਕਰਦੇ ਵੀ ਉਹਨੂੰ ਇਨਸਾਫ ਚਾਹੀਦਾ ਸਾਡੇ ਪਾਏ ਵਾਸਤੇ ਕਰੇ ਕੌਣਾ ਜਿਸ ਪਾਸ ਹੈ ਨਾ ਠੀਕ ਹੈ ਕੀ ਨਾਮ ਜੀ ਤੇ ਕਿਹੜਾ ਪਿੰਡ ਜੀ ਆਪਣਾ ਪਿੰਡ ਪੈਣੀ ਗੁਰਮੁਖ ਸਿੰਘ ਅਮਨਦੀਪ ਮੇਰਾ ਨਾਮ ਹੈ ਜੀ ਤੇ ਜਿਹੜੀ ਤੁਹਾਡੇ ਨਾਲ ਕਹਿ ਰਹੇ ਜੀ ਠੱਗੀ ਹੋਈ ਆ ਕਿਦੇ ਸਬੰਧ ਚ ਹੋਈ ਤੇ ਕਿੱਦਾਂ ਹੋਈ ਆ ਇਹ ਆ ਜੀ ਜੱਸਾ ਜੱਸਾ ਵਾ ਬਾਬਾ ਪੀਰਾਂ ਦੀ ਗੱਦੀ ਲਾਉਂਦਾ ਵਾ ਤੇ ਉਹਦੇ ਕੋਲ ਵੀ ਸੰਗਤ ਆਉਂਦੀ ਸੀ ਉਸਾਂ ਦਸਾਂ ਦਾ ਕੰਮ ਕਰਦਾ ਤੇ ਮਮੀ ਉਹਦੇ ਕੋਲ ਜਾਣਾ ਹਾਂ ਉਹਨੇ ਮੈਨੂੰ ਭਲਚੇ ਚ ਲਿਆ ਕੇ ਕਹਿੰਦਾ ਵੀ ਇਸ ਤਰ੍ਹਾਂ ਮੁੰਡੇ ਭਰਤੀ ਹੁੰਦੇ ਰੇਲਵੇ ਚ ਆਪਾਂ ਕਰਾਉਂਦੇ ਆ ਤੇ ਤੂੰ ਵੀ ਉਹਨਾਂ ਦੇ ਦੱਸ ਜਾਣੋਂ ਭਲਚੇ ਚ ਲਿਆ ਗਏ ਤੇ ਉਹਨੇ ਅੜ ਤੋਂ ਮਤਲਬ 3 ਲੱਖ ਰੁਪਇਆ ਲਿਆਵਾ ਜੀ ਮਤਲਬ ਬੇਰੁਜ਼ਗਾਰੀ ਐਂ ਭੱਠੇ ਦਾ ਕੰਮ ਕਰਦੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਆਂ ਐਂ ਵਿਆਜੀ ਫੜ ਫੜ ਕੇ ਕਿਤੇ ਉਹਵੇਂ ਕਰ ਕਰ ਕੇ ਨਾ ਤੇ ਇਹਨੂੰ ਐ ਦਿੱਤੇ ਪੈਸੇ ਕਿੰਨਾ ਜਿਰ ਹੋ ਗਿਆ ਜਿਹੜਾ ਤੁਸੀਂ ਪੈਸੇ ਦਿੱਤੇ ਆ ਦੇ ਮਤਲਬ ਕਿੰਨੇ ਪੈਸੇ ਦਿੱਤੇ ਆ ਇਹ 7 6 7 ਸਾਲ ਉਹ ਚੱਲਿਆ ਤੇ 3 ਲੱਖ ਰੁਪਇਆ ਦਿੱਤਾ ਵਿਆਜੀ ਫੜ ਕੇ ਦਿੱਤੇ ਆ ਤੇ ਇੰਨਾ ਜਿਰ ਹੋ ਗਿਆ ਤੁਸੀਂ ਫਿਰ ਇਸ ਸੰਬੰਧੀ ਕੇ ਨੂੰ ਕੋਈ ਦਰਖਾਸਤੇ ਜਾ ਕੇ ਉਹ ਦੱਸਿਆ ਨਹੀਂ ਦਸਿਆ ਜੀ ਪਿੰਡ ਦੇ ਮੋਹਲ 12 ਗੋਲੀਆਂ ਦੀ ਗੱਲ ਕਰਨੀ ਹੈ ਮਾਤੜ ਬੰਦੇ ਆ ਤੇ ਮਤਲਬ ਉਹਨਾਂ ਕੋਲ ਗੱਲ ਕੀਤੀ ਸੀ ਉਹਨਾਂ ਨੂੰ ਦਰਖਾਸਤ ਦਿਵਾਈ ਦਰਖਾਸਤਾਂ ਅੱਜ ਤੱਕ ਵਾਧੂ ਦਿੱਤੀਆਂ ਵਾ ਪਰ ਕਰਾਰਨਾਮਾ ਵੀ ਹੋਇਆ ਸੀ ਕਰਾਰਨਾਮਾ ਕਰਕੇ ਤੇ ਉਹ ਮੁਕਰ ਜਾਂਦਾ ਵਾ ਆਪਣੇ ਪਿੰਡ ਦੇ ਜ਼ਿੰਮੇਵਾਰੀ ਮੁਕਰਾ ਦਿੰਦੇ ਆ ਜੀ ਕਰਾਰਨਾਮੇ ਦੇ ਵਿੱਚ ਕੀ ਫੈਸਲਾ ਹੋਇਆ ਹੈ ਤੁਹਾਡਾ ਕਰਾਰਨਾਮੇ ਦੇ ਵਿੱਚ ਫੈਸਲਾ ਹੋਇਆ ਹੈ ਜੀ ਮਤਲਬ 3 ਲੱਖ ਰੁਪਏ ਦਿੱਤਾ ਸੀ ਤੇ 2.5 ਲੱਖ ਰੁਪਏ ਮਤਲਬ ਕਰਾਰਨਾਮੇ ਦੇ ਵਿੱਚ ਲਿਖਿਆ ਹੋਇਆ ਸੀ ਵੀ ਮਤਲਬ ਜ਼ਿੰਮੇਦਾਰਾਂ ਨੇ ਜਿਹੜੇ ਮੋਦਪਰ ਬੰਦੇ ਉਹਨਾਂ ਨੇ ਕਰਾਰਨਾਮਾ ਕਰਾਇਆ ਹੈ। ਵੇਖਿਓ ਜਿਹੜਾ ਕਰਾਰਨਾਮੇ ਦੇ ਪਿੰਡ ਦੇ ਮੋਦਪਰਾਂ ਦੇ ਸਾਈਨ ਹੋਏ ਆ। ਹਾਂਜੀ ਹੋਇਆ ਜੀ। ਜਿਹੜੇ ਬੰਦਿਆਂ ਦੇ ਸਾਈਨ ਆਏ ਉਹ ਅੱਜ ਪਿੰਡ 'ਚ ਮੌਜੂਦ ਹੈਗੇ ਆ। ਮੌਜੂਦ ਹੈਗੇ ਆ ਜੀ ਬਿਲਕੁਲ ਹੈਗੇ ਆ ਜੀ। ਵਿੱਚ ਕੋਈ ਮੋਦਪਰ ਵਿਅਕਤੀ ਵੀ ਹੈਗਾ ਕਿ ਉਦੋਂ ਦਾ? ਹਾਂਜੀ ਹੈਗਾ ਜੀ ਸਰਪੰਚ ਸਾਹਿਬ ਪਿੰਡ ਦੇ ਮੋਦਪਰ ਹੀ ਨਾਲ ਹੀ ਆਡੇ। ਕੀ ਨਾਮ ਹੀ ਸਰਪੰਚ ਦਾ? ਸਤਨਾਮ ਸਿੰਘ ਸਰਪੰਚ ਹੀ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ? ਅਸੀਂ ਮੰਗ ਕਰਦੇ ਹਾਂ ਮਾਤੜ ਬੰਦੇ ਆ ਵਿਆਜੀ ਫੜ ਕੇ ਦਿੱਤੇ ਆ ਤੇ ਸਾਨੂੰ ਮਤਲਬ ਪੈਸੇ ਦਵਾਈ ਜਾਣ। ਮਹਲਾ ਬੜਾ ਬਹੁਤ ਥੱਲੇ ਲੱਗੇ ਆ ਜਦੋਂ ਤੁਹਾਨੂੰ ਫਿਰ ਉਹਨੇ ਕਹਿਤਾ ਵੀ ਤੁਹਾਨੂੰ ਭਰਤੀ ਕਰਾਉਣਾ ਤੁਸੀਂ ਪੈਸੇ ਦੇ ਦੇ ਤੀ ਉਹਨੂੰ ਉਸ ਤੋਂ ਬਾਅਦ ਕਿ ਜਿਹੜਾ ਤੁਹਾਨੂੰ ਭਰਤੀ ਵਿਖਾਈ ਗਈ ਕੋਈ ਵਰਦੀ ਦਿੱਤੀ ਗਈ ਜਾਂ ਤੁਹਾਨੂੰ ਕੋਈ ਮਤਲਬ ਜੋਇਨਿੰਗ ਕਰਾਈ ਗਈ ਆ ਕਿ ਕੀ ਤੁਹਾਨੂੰ ਲਾਰਾ ਲਪਾ ਕਿੱਦਾਂ ਲੱਗਦਾ ਰਿਹਾ ਇਹ ਮਤਲਬ ਕਿ ਇਹਨਾਂ ਵਰਦੀ ਸਾਨੂੰ ਦਿੱਤੀ ਸੀ ਜੀ ਤੇ ਕਹਿੰਦੇ ਸੀ ਵੀ ਮਤਲਬ ਰੇਲਵੇ 'ਚ ਭਰਤੀ ਹੋਣਾ ਵਾ ਤੇ ਬਾਅਦ ਚਾਨੂੰ ਕਿਦੀ ਕਿਦੇ ਲਾ ਖੜਦੇ ਕਿਦੀ ਕਿਦੇ ਉੱਥੋਂ ਪ੍ਰਾਈਵੇਟ ਬ੍ਰਿਜ ਤਿਆਰ ਹੁੰਦੇ ਜੀ ਸੀਮਿੰਟ ਵਾਲੇ ਮਿਸਤਰੀਆਂ ਦੇ ਨਾਲ ਕੰਮ ਕਰਦੇ ਹਾਂ ਉਥੇ ਐ ਲਾਇਆ ਮਹੀਨਾ ਦਾ ਤੇ ਜੇ ਅਸੀਂ ਮੈਂ ਸੋਚਿਆ ਵੀ ਜੇ ਮਿਸਤਰੀ ਦਾ ਕੰਮ ਕਰਨਾ ਫਿਰ ਪਿੰਡ ਵੀ ਕਰ ਸਕਦਾ ਹਾਂ ਜੀ ਮਤਲਬ ਉਸ ਤੋਂ ਬਾਅਦ ਉਹ ਮੁਕਰ ਗਿਆ ਜੀ ਫਿਰ ਜਦੋਂ ਤੁਸੀਂ ਕਹਿਣ ਲੱਗੇ ਵੀ ਤੂੰ ਪੈਸੇ ਲੈ ਆ ਭਰਤੀ ਗਰਾਉਂ ਦੇ ਨਾਂ ਤੇ ਫਿਰ ਕੀ ਤੁਹਾਨੂੰ ਜਵਾਬ ਮਿਲਦਾ ਰਿਹਾ ਹਾਂ ਜਵਾਬ ਇਹ ਮਿਲਦਾ ਰਿਹਾ ਜੀ ਉਹ ਕਹਿੰਦਾ ਜੀ ਮੇਰੇ ਕੋਲ ਤਾਂ ਕੱਖ ਨਹੀਂ ਹੈਗਾ ਉਥੇ ਤੈਨੂੰ ਜਿੱਥੇ ਘੱਲਿਆ ਸੀ ਤੂੰ ਉੱਥੋਂ ਆ ਗਿਆ ਨਾ ਜੇ ਉੱਥੇ ਜਾਣਾ ਕੰਮ ਕਰਨਾ ਉੱਥੇ ਤੇ ਵੇਖ ਲਓ ਨਹੀਂ ਤੇ ਸਪਸ਼ਟ ਮੁਕਰ ਗਿਆ ਜੀ ਜਿਹੜਾ ਜਿਹੜਾ ਤੁਸੀਂ ਕਹਿ ਲਿਆ ਜਿਹੜੇ ਬੰਦੇ ਨੇ ਠੱਗੀ ਮਾਰੀ ਲਿਆ ਇਹ ਕਿੱਥੋਂ ਦਾ ਰਹਿਣ ਆਲਾ ਵਾ ਤੇ ਤੁਹਾਡਾ ਇਹ ਜਿਹੜਾ ਰਾ ਏ ਜੀ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਜੱਸਾ ਬਾਬਾ ਵਾ ਪੀਰਾਂ ਦੀ ਗੱਦੀ ਲਾਉਂਦਾ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਵਾ ਜੀ ਕਿ ਕਿ ਤੁਹਾਡਾ ਰਾਤ ਤੱਕ ਇੱਧਾ ਆਇਆ ਦਿਨ ਰਾਤ ਇਦਾਂ ਜੀ ਪੁੱਛਾਂ ਦੱਸਾਂ ਦਾ ਕੰਮ ਕਰਦਾ ਸੀ ਤੇ ਉਹਦੇ ਕੋਲ ਸੰਗਤ ਆਉਂਦੀ ਸੀ ਤੇ ਮਾਤੜ ਬੰਦੇ ਅਸੀਂ ਵੀ ਜਾਣ ਲਾ ਪਏ ਵੀ ਮਹਾਰਾਜ ਚਲੋ ਸਾਡੇ ਤੇ ਵੀ ਕਿਰਪਾ ਕਰੇ ਬਾਕੀ ਇਹਨੇ ਹਟਣਾ ਕਿਰਪਾ ਦੀ ਕੀਤੀ ਨਹੀਂ ਆ ਜੀ ਠੱਗੀ ਮਾਰ ਲਈ ਆ ਜੀ ਇਹ ਕਿ ਜਿਹੜਾ ਤੁਸੀਂ ਆਪਦੇ ਪਿਤਾ ਦੀ ਫੋਟੋ ਦਿਖਾ ਰਹੇ ਸੀ ਉਹ ਵੀ ਮਸਲਾ ਉਹ ਮਸਲਾ ਜੀ ਇਹ ਜੀ ਇਹਨੂੰ ਜਦੋਂ ਠੱਗੀ ਮਾਰੀ ਸੀ ਤੇ ਇਸ ਤੋਂ ਬਾਅਦ ਉਹਨੇ ਕਿਹਾ ਵੀ ਮੈਂ ਤੁਹਾਨੂੰ ਥਮੂ ਦਊਂਗਾ ਅੱਧ ਪਚੱਦ ਭਾਵੇਂ ਦਵਾ ਤੁਹਾਡੇ ਪੈਸੇ ਮੋੜੂੰਗਾ ਫਿਰ ਉਸ ਤੋਂ ਬਾਅਦ ਉੱਕਾ ਮੁਕਰ ਗਿਆ ਤੇ ਫਿਰ ਉਹਨੇ ਮਲਬਾ ਹੋਗਾ ਖੇਚ ਗਿਆ ਢੇ ਪਪਾ ਜੀ ਤੇ ਉਹਨਾਂ ਦੀ ਡੈਥ ਹੋ ਗਈ ਜੀ ਇਹ ਜਿਹੜੀ ਕਰਾਰਨਾਮਾ ਹੋਇਆ ਉਹ ਕਿਹੜੀ ਜਗ੍ਹਾ ਤੇ ਬੈਠ ਕੇ ਹੋਇਆ ਹੈ ਤੁਹਾਡਾ ਉਹ ਬੈਠ ਕੇ ਭਿੱਖੀ ਵਿੰਡ ਹੋਇਆ ਸੀ ਜੀ ਬੈਠ ਕੇ ਥਾਣੇ ਦੇ ਵਿੱਚ ਹਾਂ ਜੀ ਹਾਂ ਜੀ ਬਾਬਾ ਜਸਪਾਲ ਸਿੰਘ ਜੱਸਾ ਜੀ ਗੱਲ ਕਰਦੇ ਪਾਣੀ ਗੁਰਮੁਖ ਸਿੰਘ ਤੋਂ ਜੀ ਹਾਂ ਜੀ ਹਾਂ ਜੀ ਮਹਾਰਾਜ ਜੀ ਤੁਹਾਡੇ ਨਾਲ ਖਿਲਾਫ ਇੱਕ ਦਰਖਾਸਤ ਦਿੱਤੀ ਹੈ ਤੁਹਾਡੇ ਪਿੰਡ ਦੇ ਰਹਿਣ ਵਾਲੇ ਅਮਨਦੀਪ ਸਿੰਘ ਅਤੇ ਬਲਜੀਤ ਸਿੰਘ ਨਾਮਕ ਵਿਅਕਤੀਆਂ ਨੇ ਅੱਛਾ ਜੀ ਕਿ ਤੁਸੀਂ ਉਹਨਾਂ ਨੂੰ ਰੇਲਵੇ ਦੀ ਜਿਹੜੀ ਭਰਤੀ ਕਰਾਉਣ ਦੇ ਨਾਂ ਤੇ ਉਹਨਾਂ ਨਾਲ ਪੈਸਿਆਂ ਦੀ ਠੱਗੀ ਕੀਤੀ ਹੈ ਜੀ ਅੱਛਾ ਜੀ ਇਹ ਮਸਲਾ ਕੀ ਹੈ ਜੀ ਉਹ ਇਹ ਮਸਲਾ ਸਾਰਾ ਆਪਣਾ ਕੇਸ ਕੇਸ ਵੀ ਚੱਲ ਰਿਹਾ ਆ ਪਿਆਰਪੰਜਰੀ ਨਿਭੜ ਵੀ ਚੁੱਕਾ ਬਹਿ ਕੇ ਦਸਦੇ ਵਿੱਚ ਦੂਸਰਾ ਪੰਚਾਇਤ ਚ ਵੀ ਅੱਛਾ ਜੀ ਠੀਕ ਹੈ ਜੀ ਕੋਈ ਦੰਗ ਨੀ ਗੱਲ ਨਹੀਂ ਹੈ ਜੀ ਕੋਈ ਆਪਾਂ ਪੈਸੇ ਨਹੀਂ ਲੈਗੇ ਕੁਝ ਆਸਮ ਦੇ ਵਿੱਚ ਆਪਣੇ ਬੰਦੇ ਦੇ ਵੀ ਪੈਸੇ कसे ਅਸੀਂ ਵੀ ਭਰੇ ਸੀ ਅੱਛਾ ਇਹ ਸਾਡੇ ਨਾਲ ਨਹੀਂ ਆ ਹੋਰ ਜਿਹਦੇ ਕੋਲ ਭਰੇ ਭਰੇ ਕਿਹਦੇ ਕੋਲ ਸੀ ਜੀ ਇਹ ਬੰਦੇ ਅਗੇ ਸੀ ਮੱਲਾਲੇ ਦੇ ਮੱਲਾਲੇ ਦੇ ਕੀ ਨਾਮ ਉਹਨਾਂ ਦਾ ਸੁਰਿੰਦਰ ਸਿੰਘ ਤੇ ਸਾਦਾ ਸਿੰਘ ਤੇ ਜਿਹੜਾ ਫਸਾਉਣ ਵਾਲਾ ਬੰਦਾ ਹੈਗਾ ਚੁੰਗਾ ਦਾ ਉਹ ਅਸੀਂ ਥਾਣੇ ਇਹਨਾਂ ਨੂੰ ਇੱਕ ਰਾਉ ਬੰਦੇ ਨੂੰ ਪੇਸ਼ ਵੀ ਕੀਤਾ ਕਰਾਇਆ ਕੀਤਾ ਜਿਹਦੇ ਬੰਦੇ ਚੁੰਗਾਣੇ ਵਿੱਚ ਪੈਸੇ ਮਰਵਾਏ ਤੇ ਉੱਤੇ ਪਰਚਾ ਹੋ ਗਿਆ ਸਾਰਾ ਤੇ ਉੱਥੇ ਲੋਗਰ ਕੀ ਮਿਲਣਾ ਹੈ ਪਰਚਾ ਹੋ ਗਿਆ ਤੇ 420 ਦਾ ਅੱਛਾ ਜੀ ਹਾਂ ਜੀ ਜਿਹੜਾ ਜਿਹੜਾ ਭੀਖੀਵੰਦ ਥਾਣੇ ਰਾਜੀ ਨਮਾ ਹੋਇਆ ਆਪਣਾ ਹਾਂ ਜੀ ਜੀ ਉਹਦੇ ਵਿੱਚ ਤੁਸੀਂ ਮੰਨੇ ਵੀ ਜੇ ਕਿ ਅਸੀਂ ਇਹਨਾਂ ਨੂੰ ਪੈਸੇ ਜਿਹੜੇ ਆ ਸਰ ਉਹ ਤੁਸੀਂ ਸਾਡੇ ਪਿੰਡ ਦੀ ਪੰਚਾਇਤ ਤੋਂ ਜਦੋਂ ਪੁੱਛੋਗੇ ਨਾ ਸਾਰਾ ਫੇਰਪਾਲ ਅਸਲ ਦੇ ਇੱਕ ਮੈਂ ਤੁਹਾਨੂੰ ਆ ਹਾਂ ਤਾਂ ਹੂੰ ਕੋਈ ਤੁਸੀਂ ਕੈਮਰਾ ਖੋ ਜਦੋਂ ਆਪਾਂ ਅੱਖਾਂ ਦੇ ਮੇਰੇ ਨਾਲ ਤਲੋ ਜੀ ਨਹੀਂ ਬਾਬਾ ਜੀ ਵੇਖੋ ਅਸੀਂ ਤਾਂ ਪੱਖ ਚਲਾਉਣਾ ਵਾ ਤੁਹਾਡਾ ਪੱਖ ਲੈਣ ਲਈ ਕਾਲ ਕੀਤੀ ਆ ਹਾਂਜੀ ਹਾਂਜੀ ਪੱਖ ਦੇ ਵਿੱਚ ਜੋ ਵੀ ਤੁਸੀਂ ਕਹੋਗੇ ਅਸੀਂ ਦਾ ਉਹ ਚੈਨਲ ਤੇ ਚਲਾਉਣਾ ਹਾਂਜੀ ਹਾਂਜੀ ਤੁਸੀਂ ਜਿਹੜਾ ਉਹ ਪੈਸੇ ਦਿੱਤੇ ਕਿੱਥੇ ਬੈਠ ਕੇ ਗਏ ਸੀ ਉਹ ਜਿਹੜੇ ਪੈਸੇ ਸੀ ਜੀ ਪੈਸੇ ਗਾੜੀ ਗਏ ਜੀ ਮੱਲਾ ਵਾਲੇ ਦੇ ਬੰਦੇ ਸਰੇ ਨਾ ਨਾ ਉਹ ਦਿੱਤੇ ਕਿਸ ਦੇ ਥਰੂ ਹੀ ਜਾਂ ਆਪਣਾ ਕਿੱਥੇ ਬਹਿ ਕੇ ਦਿੱਤੇ ਜੀ ਥਰੂ ਹੀ ਹੋ ਗਏ ਚੂੰਗਾ ਦਾ ਬੰਦਾ ਜੀ ਗੁਰਜੀਤ ਸਿੰਘ ਇੱਥੇ ਬੈਠ ਕੇ ਉਹ ਪੈਸੇ ਦਿੱਤੇ ਗਏ ਸੀ ਜੀ ਬੈਠ ਕੇ ਉੱਥੇ ਕੁਮਾਰਾ ਜ ਉਹ ਲੈਣਾਉਂਦਾ ਹੀ ਪੈਸੇ ਤੇ ਜਦੋਂ ਮੰਨ ਲਓ ਕਿ ਜਦੋਂ ਛੜਾ ਦੇਵੇ ਇਹ ਵੀ ਦੇ ਦਿੰਦੇ ਨਹੀਂ ਵੀ ਦੇ ਦਿੰਦੇ ਆ ਤੇ ਸਾਰੇ ਕਿਹੜੀ ਗੱਲ ਚੱਲੀ ਹੈਗੀ ਇਹ ਚੱਲੀ ਹੈਗੀ ਮੇਰੇ ਬਜ਼ੁਰਗ ਨਾਲ ਮੇਰੇ ਨਾਲ ਨਹੀਂ ਸੀ ਚੱਲੀ ਹੈਗੀ ਅੱਛਾ ਜੀ ਮੈਂ ਦਿਖਾ ਸੀ ਨਾ ਮਿਰਤੇ ਦਿੰਦੇ ਜਦੋਂ ਦਿੰਦੇ ਆ ਬਾਕੀ ਆਪਣੇ ਨਾਲ ਹੀ ਬਾਕੀ ਆਪਣਾ ਵੀ ਕੀ ਕੰਮ ਕਰਦੇ ਹੋ ਜੀ ਤੁਸੀਂ ਕੰਮ ਕੀ ਕਰਦੇ ਹੋ ਉਹ ਆਪਣੇ ਤੋਂ ਦਰਬਾਰ ਹੈ ਜੀ ਸੇਵਾ ਕਰਦੇ ਆ ਪੰਦਰਵਾੜ ਗੱਦੀ ਲਾਉਂਦੇ ਹੋ ਤੁਸੀਂ ਹਾਂਜੀ ਹਾਂਜੀ ਤੇ ਰੇਲਵੇ ਚ ਭਰਤੀ ਕਰਾਉਣ ਦੇ ਨਾਂ ਤੇ ਜਿਹੜੀ ਠੱਗੀ ਹੋਈ ਹੈ ਜੀ ਉਹ ਹੀ ਹਾਂ ਜੀ ਤੇ ਇਹ ਇਹ ਕਿਸੇ ਕੋਲ ਹੈਗੀ ਅਥਾਰਟੀ ਤੁਸੀਂ ਗਾੜੀ ਪਤਾ ਉਹ ਤਾਂ ਤੁਹਾਡੇ ਤੇ ਸਿੱਧੇ ਇਲਜ਼ਾਮ ਲਾਉਂਦੇ ਆ ਜੀ ਬਾਬਾ ਜੀ ਲਾਉਨ ਨੂੰ ਤੁਸੀਂ ਤਾਂ ਉਹਨਾਂ ਨੂੰ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਨੂੰ ਇੱਕ ਵਰਦੀ ਵੀ ਸਵਾ ਕੇ ਦਿੱਤੀ ਆ ਜਿਹੜੀ ਉਹਨਾਂ ਵੀਡੀਓ ਦੇ ਵਿੱਚ ਦਿਖਾਈ ਆ ਫੇਰ ਉਹ ਗੱਲ ਮਹਾਰਾਜ ਦੱਸੋ ਸਚਾਈ ਤੇ ਹੁਣ ਵੱਲ ਤੁਸੀਂ ਇੱਕ ਪੱਖ ਸੁਣਿਆ ਸਾਡਾ ਨਹੀਂ ਨਾ ਸੁਣਿਆਗਾ ਨਹੀਂ ਮੈਂ ਤੁਹਾਡਾ ਪੱਖ ਸੁਣ ਲਈ ਕਾਲ ਕੀਤਾ ਨਾ ਤੁਹਾਨੂੰ ਹਾਂ ਜੀ ਮੈਂ ਤੁਹਾਡਾ ਪੱਖ ਸੁਣਦੇ ਲਈ ਹੀ ਕਾਲ ਕੀਤਾ ਨਾ ਤੁਹਾਨੂੰ ਤੁਸੀਂ ਦੱਸੋ ਆਪਣਾ ਪੱਖ ਹਾਂ ਸੀ ਕੋਈ ਵਰਦੀ ਵਰਦੀ ਦਿੱਤੀ ਉਹਨਾਂ ਹੀ ਜੋ ਕੁਛ ਵੀ ਗਏ ਸੀ ਉਥੋਂ ਹੀ ਇਹਨਾਂ ਨੂੰ ਮਿਲਿਆ ਮੇਰਾ ਛੋਟਾ ਭਰਾ ਖੁੱਦ ਗਿਆ ਹੈਗਾ ਸੀ ਸੱਜ ਉਹ ਵਰਦੀ ਸਾਡੇ ਘਰੇ ਪਈ ਹੈਗੀ ਨਹੀਂ ਚਲੋ ਉਹ ਮੰਨ ਲਿਆ ਤੁਹਾਡੀ ਗੱਲ ਪਰ ਉਹ ਉਸ ਬੰਦੇ ਤੇ ਇਲਜ਼ਾਮ ਕਿਉਂ ਨਹੀਂ ਲਗਾਉਂਦੇ ਫਿਰ ਉਹ ਤੁਹਾਡੇ ਤੇ ਕਿਉਂ ਸਿੱਧੇ ਤੌਰ ਤੇ ਇਲਜ਼ਾਮ ਲਗਾਉਂਦੇ ਨੇ ਬੱਬਾ ਜੀ ਗੱਲ ਤੇ ਫੇਰ ਉਹੀ ਹੈ ਨਾ ਕਿ ਗੱਲ ਧੰਦਾ ਉਹ ਇਹ ਜਦੋਂ ਸਰਕਾਰ ਬਦਲਦੀ ਨਾ ਦੋ ਪਾ ਦੋ ਧੜੇ ਹੋ ਜਾਂਦੇ ਜਦੋਂ ਪਾਰਟੀਆਂ ਦੇ ਕੋ ਚੁੱਕ ਚਕਾ ਕੇ ਬੰਦੇ ਨੇ ਮੇਰੇ ਤੇ ਦਿਖਾ ਦੇਤੀ ਤੁਸੀਂ ਇਹ ਜੇ ਮੰਨ ਲਓ ਕਿ ਇਹਨੂੰ ਤੁਸੀਂ ਕਹੋ ਕਿ ਇਹਦੇ ਹੱਥ ਤੇ ਲੱਗੇ ਆ ਹੂੰ ਉਹਨਾਂ ਨੂੰ ਉਹਨਾਂ ਨੂੰ ਕਿਹੜੀ ਪਾਰਟੀ ਦੇ ਬੰਦੇ ਚੁੱਕਦੇ ਆ ਮਹਾਰਾਜ ਹੁਣ ਤੇ ਦੋ ਸਰਕਾਰਾਂ ਬਦਲ ਗਈਆਂ ਉਹ ਜਦੋਂ ਮੰਨ ਲਓ 17 ਦੇ ਜਦ ਬਦਲਦੀ ਨਾ ਸਰਕਾਰ ਤਾਂ ਸੀ ਕਾਲੀ ਬੰਦੇ ਤੇ ਉਹ ਸੀ ਕਾਂਗਰਸੀ ਠੀਕ ਹੈ ਜੀ ਹੂੰ कि ਜਿਹੜੇ ਪੈਸੇ ਨਿਕਲ ਲਿਖਣ ਜਿਹੜੇ ਮੰਨੇ ਕਰ ਉਹ ਵੀ ਉਦੋਂ ਦੀ ਗੱਲ ਹੈਗੀ ਹੈ ਜਿਹੜੀ ਠੀਕ ਹੈ ਜੀ ਹਾਂਜੀ ਚਲੋ ਤੇ ਹੁਣ ਤੁਹਾਡਾ ਕੀ ਕਹਿਣਾ ਇਸ ਬਾਰੇ ਕਿ ਤੁਸੀਂ ਪੈਸੇ ਜਿਹੜੇ ਆ ਨਹੀਂ ਲਏ ਉਹ ਕਿਸੇ ਨੂੰ ਅੱਗੇ ਦਵਾਏ ਇਹ ਆਪਣੇ ਬੰਦੇ ਆ ਖਸਮ ਦੇ ਪਰ ਬੰਦੇ ਆ ਆਪਣੇ ਜੀ ਗਵਾਹੀ ਦੇਣਗੇ ਆਪਾਂ ਇੱਕ ਗਵਾਹੀ ਜਿਹੜੀ ਰਾਜੀ ਨਵਾ ਅਸੀਂ ਪੜਿਆ ਹੈ ਖੁਦ ਪੜਿਆ ਹੈ ਉਹਦੇ ਤੇ ਰਾਜੀ ਨਵਾ ਜਿਹੜਾ ਹੋਇਆ ਭੀਖਵੇਂ ਥਾਣੇ ਉਹਦੇ ਤੇ ਤੁਸੀਂ ਮੰਨੇ ਹੋ ਕਿ ਅਸੀਂ ਪੈਸੇ ਦਵਾਂਗੇ ਬਾਬਾ ਜੀ ਉਹ ਰਾਜੀਨਾਮਾ ਹੈ ਕਹਿੰਦੇ ਰਾਜੀਨਾਮਾ ਤੇ ਸਾਡੇ ਇਹੋ ਜਿਹੇ ਪਤਾ ਨਹੀਂ ਕਿੰਨੇ ਕਿੰਨੇ ਪੇਪਰ ਮੈਂ ਤੁਹਾਨੂੰ ਦਿਖਾਉਣੇ ਕਿ ਮੈਂ ਨਾ ਗਵਾਹਾਂ ਦੇ ਜਿਹੜੇ ਸਾਈਨ ਹੋਏ ਆ ਉਹ ਗਵਾਹ ਵੀ ਝੂਠੇ ਨੇ ਫਿਰੋ ਗਵਾਹ ਨੂੰ ਕਿ ਪੇਸ਼ ਕਰ ਨੂੰ ਗਵਾਹ ਜੇ ਕਹਿ ਦੇ ਨਾ ਮੈਂ ਇੱਕ ਮੰਨਿਆ ਤੇ ਫਿਰ ਮੈਂ ਆਪਾ ਦੇ ਦਰ ਹੋਰ ਦੱਸੋ ਨਹੀਂ ਤੁਸੀਂ ਤੁਸੀਂ ਉਹ ਪੈਸੇ ਜਿਹੜੇ ਲੈ ਆ ਉਹ ਜਿਹੜਾ ਬੰਦਾ ਆਇਆ ਸੀ ਚੂੰਗਾ ਤੋਂ ਉਹਦਾ ਸੰਪਰਕ ਪਹਿਲਾਂ ਕਿਹਦੇ ਨਾਲ ਸੀ ਕਿ ਜਿਸ ਦੇ ਥਰੂ ਪੈਸੇ ਲੈਏ ਕੋਈ ਨਾ ਸੰਪਰਕ ਤਾਂ ਹੋਊਗਾ ਨਾ ਉਹਦਾ ਤੁਹਾਡੇ ਪਿੰਡ ਹਾਂਜੀ ਹਾਂਜੀ ਉਹ ਕਿਹਦੇ ਨਾਲ ਸੀ ਰੁਕਦੇ ਨਾਲ ਹੀ ਤੁਹਾਨੂੰ ਦੱਸਦੀ ਆ ਨਾ ਡੈਡੀ ਦੇ ਨਾਲ ਹੀ ਇਹ ਵਿਆਹਤਨਾ ਤੁਹਾਡੇ ਫਾਦਰ ਸਾਹਿਬ ਦੇ ਨਾਲ ਹਾਂਜੀ ਹਾਂਜੀ ਉਹ ਉਹ ਕਿੱਥੇ ਨੇ ਹੁਣ ਉਹ ਨਾ ਜੱਥੋ ਚੁੱਕਿਆ ਜੀ 500 ਕਿੰਨੇ ਕਿੰਨੇ ਜੋਈਏ ਇਹਦੇ ਤੋਂ ਨਾਲ ਦੀ 19 19 ਦੇ ਵਿੱਚ ਠੀਕ ਆ ਜੀ ਇਹ ਫੈਸਲਾ ਦੋ ਤਿੰਨ ਚਾਰ ਸਾਡੇ ਨਾਲ ਕੋਈ ਹੋਇਆ ਜੀ ਅੱਛਾ ਜੀ ਬਈ ਤਾਂ ਦਰਖਾਸਤ ਇੱਕ ਤਾਂ ਪਹਿਲੇ ਦਿਨ ਚ ਨਹੀਂ ਮਾਰੇ ਵੜੇ ਤਾਂ ਤੇ ਅੱਜ ਪਹਿਲੇ ਏ ਡਿਊਟੀ ਸਾਹਿਬ ਕੋਲ ਕੀ ਤਰਨਸਾਰਨ ਕੀ ਫਿਰ ਹਮ ਪੱਟੀ ਕੀ ਬੜੇ ਨਾਲ ਤੋਂ ਆਪਣਾ ਕੇਸ ਵੀ ਚੱਲੀ ਜਾਂਦਾ ਕਦਮਾ ਪੱਟੀ ਲੱਗਾ ਹੈ ਜੀ ਕੋਰਟ ਦੇ ਵਿੱਚ ਕੇਸ ਕਿੰਨੇ ਲਾਇਆ ਸੀ ਜੀ ਇਸ ਵੇਰਾ ਆਪਾਂ ਨੂੰ ਘੜੀ ਮੜੀ ਹਰਾਸਮੈਂਟ ਕਰਦੀ ਬਾਬਾ ਜੀ ਫਿਰ ਅਸੀਂ ਲਾਇਆ ਸੀ ਆਪਣੇ ਵੱਲ ਅੱਛਾ ਜੀ ਤੁਹਾਡੇ ਵੱਲੋਂ ਲਾਇਆ ਸੀ ਗਿਆ ਸੀ ਕਿ ਫਿਰ ਉਹਨਾਂ ਨੂੰ ਮਿਲ ਜਾਣਗੇ ਹੂੰ ਜੇ ਸਾਨੂੰ ਗੜ ਕੋ ਮਿਲ ਜਾਣਗੇ ਤੇ ਇਹਨਾਂ ਨੂੰ ਮਿਲ ਜਾਣਗੇ ਅਸੀਂ ਉਹਨਾਂ ਤੇ ਨਾ ਕੋਈ ਤੁਸੀਂ ਉਸ ਬੰਦੇ ਦੇ ਉੱਤੇ ਕੋਈ ਦਰਖਾਸਤ ਜਾਂ ਕਾਰਵਾਈ ਨਹੀਂ ਕਰਵਾਈ ਬਾਅਦ ਤੋਂ ਜਿਹਨੇ ਬੰਦੇ ਨੇ ਮੱਕੀ ਦੇ ਬੰਦਿਆਂ ਦਾ ਪਿੱਕੀ ਵਿੰਡੋ ਕੋ ਕਰੋੜ ਰੁਪਏ ਦਾ ਫਰਾਡ ਕਰਕੇ ਗਏ ਆ ਮੈਂ ਮੈ ਮੰਨ ਗਿਆ ਐ ਪਰ ਬਾਬਾ ਜੀ ਤੁਹਾਡੇ ਵੱਲੋਂ ਕੋਈ ਕਾਰਵਾਈ ਅਮਲ ਚ ਲਿਆਂਦੀ ਗਈ ਉਸ ਵਿਅਕਤੀ ਦੇ ਖਿਲਾਫ ਬੜੀ ਮਹਾਰਾਜ ਭਾਈ ਕਿੱਥੇ ਕਿੱਥੇ ਗੱਡੀਆਂ ਲੈ ਕੇ ਉਹਨਾਂ ਦੇ ਘਰ ਬੁਏ ਪੰਨ ਚੰਦੇ ਰਹੇ ਘਰ ਬੁਏ ਉਹ ਛੱਡ ਗਏ ਇਥੋਂ ਨਾਲੇ ਦਾ ਨਹੀਂ ਘਰ ਬੁਏ ਪੰਨ ਜਾਂਦੇ ਰਹੇ ਤੁਸੀਂ ਉਹਨਾਂ ਦਾ ਉਹ ਘਰ ਬੰਦੇ ਲੈ ਕੇ ਜਾਂਦੇ ਗੱਡੀਆਂ ਲੈ ਲੈ ਕੇ ਤੁਹਾਨੂੰ ਦੱਸਿਆ ਕਿ ਉਹਨਾਂ ਘਰ ਤੱਕ ਪਹੁੰਚ ਕਰਦੇ ਰਹੇ ਸੀ ਮਗਰ ਅੱਛਾ ਪਰ ਮੈਨੂੰ ਲੱਭੇ ਨਹੀਂ ਲੱਭੇ ਉਹਨਾਂ ਦਾ ਕੋਈ ਕੰਟੈਕਟ ਨੰਬਰ ਕੋਈ ਕੁਛ ਹੈਗਾ ਤੁਹਾਡੇ ਕੋਲ ਜੀ ਬੰਦੋਂ ਦੇ ਨੰਬਰ ਜਿਹੜੇ ਉਹਨਾਂ ਦਿੱਤੇ ਗਏ ਪਰ ਮਹਾਰਾਜ ਅੱਜ ਦੀ ਗੱਲ ਥੋੜਾ ਹੋਰ ਵਲੋਂ 10 12 ਸਾਲ ਹੋ ਗਏ ਤੇ ਚਲੋ ਜੀ ਧੰਨਵਾਦ ਤੁਹਾਡਾ ਬਬੇ ਜੀ